ਬڑے ਸੋਸ ਨਾਲ ਉਹ ਤੁਖੇਰ ਦੇ ਨਾਲ ਇਹ ਬਾਈਟ ਦੇਣੀ ਪੈ ਰਹੀ ਹੈ ਪਿਛਲੇ 2 ਦਿਨਾਂ ਦੇ ਵਿੱਚ ਜੋ ਦਿੱਲੀ ਸਿੱਖ ਗੁਰਦੁਆਰਾ ਪੰਧਕ ਕਮੇਟੀ ਵੱਲੋਂ ਕੋ ਕਰਮ ਹੋਇਆ ਉਹ ਬਿਆਨ ਕੀਤਾ ਜਾ ਸਕਦਾ ਸਭ ਤੋਂ ਪਹਿਲਾਂ ਤਾਂ 19 ਤਰੀਕ ਨੂੰ ਜਿਹੜੀ ਸਿੱਖ ਕੌਮ ਦੇ ਖਿਲਾਫ ਅਕਾਲ ਤਖਤ ਦੇ ਖਿਲਾਫ ਸ਼ੌਣ ਕਮੇਟੀ ਦੇ ਖਿਲਾਫ ਜਿਹੜੀ ਕਨਵੈਨਸ਼ਨ ਦਿੱਲੀਟ ਕੀਤੀ ਗਈ ਸੀ ਉਸ ਨੇ ਸਾਬਤ ਕਰ ਦਿੱਤਾ ਕਿ ਦਿੱਲੀ ਦੇ ਮੌਜੂਦਾ ਪ੍ਰਬੰਧਕ ਸਹਿਰਤ ਸੈਕਟਰਮ ਦੀਆਂ ਪਹਿਲੀਆਂ ਜੰਗੀਆਂ ਗੱਲਾਂ ਆ ਕੇ ਉਹਨਾਂ ਤੋਂ ਵੀ ਨਾ ਵਾਕਿਫ ਹੈ ਜਿਹੜਾ ਮਜਮਾ ਲਗਾ ਹੋਇਆ ਸੀ ਉਹਦੇ ਵਿੱਚ ਪਿਛਲੇ 30-35 ਸਾਲਾਂ ਤੋਂ ਸਿੱਖ ਕੌਮ ਦੇ ਵਿਰੋਧੀ ਸਾਰੇ ਬੈਠੇ ਹੋਏ ਸਨ ਦੋ ਚਾਰ ਨੂੰ ਛੱਡ ਕੇ ਜਿਹੜੇ ਸੰਤ ਮਹਾਂਪੁਰ ਕਾਰਸੇ ਵਾਲੇ ਬੈਠੇ ਉਹਨਾਂ ਦੀ ਮਜਬੂਰੀ ਸੀ ਆਪਣੇ ਬਾਕੀ ਤੇ ਬਸ ਅੱਲਾ ਦਾ ਫਜ਼ਲ ਹੀ ਸੀ ਜੋ ਕੋਜੁ ਨਦੀਆਂ ਕਰਤੂਤਾ ਸਨ ਪਿਛਲੇ 25 30 ਸਾਲਾਂ ਤੋਂ ਔਰ ਗੱਲ ਹੈਗੀ ਕਿ ਜਿਹੜਾ 4 500 ਬੰਦਾ ਇਕੱਠਾ ਹੋਇਆ ਉਹਨਾਂ ਦੇ ਵਿੱਚ ਸਿਵਾਏ ਗੁਰਦੁਆਰਾ ਕਮੇਟੀ ਦੇ ਮੁਲਾਜ਼ਮ ਟੀਚਰਾਂ ਔਰ ਗੁਰਦੁਆਰਾ EMPLOYEES ਤੋਂ ਇਲਾਵਾ ਔਰ ਕੋ ਬੰਦਾ ਨਜ਼ਰ ਨਹੀਂ ਸੀ ਆਇਆ ਸਿਰਫ ਦੋ ਬੰਦੇ ਸਨ ਜਿਹਨਾਂ ਨੂੰ ਮੈਂ ਜਾਣਦਾ ਸਾਂ ਸਾਰੇ ਘੱਟ ਔਰ ਸਮੁੱਚੇ ਪੰਥ ਨੇ ਇਹਨਾਂ ਦੀਸ ਕਾਨਫਰੰਸ ਦੀ ਨਿੰਦਾ ਕੀਤੀ ਹੈ ਵਿਰੋਧਤਾ ਕੀਤੀ ਹੈ ਉਸ ਕਾਨਫਰੰਸ ਕਰਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਕੱਦ ਬਹੁਤ ਛੋਟਾ ਹੋ ਗਿਆ ਇਹ ਗੱਲ ਮੁੱਕੀ ਨਹੀਂ ਸੀ ਕਿ ਜਿਹੜਾ ਦਿੱਲੀ ਕਮੇਟੀ ਦਾ ਧਰਮਚਾਰ ਕਮੇਟੀ ਦਾ ਪ੍ਰਧਾਨ ਹੈ ਚੇਅਰਮੈਨ ਹੈ ਜਿਹੜਾ ਇਹ ਸਮਝਾ ਆਪਣੇ ਆਪ ਨੂੰ ਕਿ ਮੈਂ ਤੇ ਮੇਰੇ ਵਰਗਾ ਦਿੱਲੀ ਕਮੇਟੀ ਦਾ ਚੇਅਰਮੈਨ ਕੋਈ ਬਣਿਆ ਹੀ ਕੋਈ ਨਹੀਂ ਨਾ ਬਾਣੀ ਦੀ ਸਮਝ ਹੈ ਨਾ ਲਹਿਜਾ ਬੋਲਣ ਦਾ ਨਾ ਕੁਝ ਉਸਨੇ ਜਿਹੜੀ ਕੰਪਲੇਂਟ ਲਿਖੀ ਹੈ ਉਹ ਕੰਪਲੇਂਟ ਸਿਰਫ ਅਜ ਤੱਕ ਸਿਕ ਕੌਂ ਦੇ ਇਤਿਹਾਸ ਦੇ ਵਿੱਚ ਸਿਰਫ ਅਕਾਲਤ ਸਰਪ ਦਾ ਜਥੇਦਾਰ ਨੂੰ ਜਾਂਦੀ ਰਹੀ ਹੈ ਜਿਵੇਂ ਮੈਂ ਕਹ ਬਈ ਇਹਨੂੰ ਕੋਈ ਸਮਝ ਹੀ ਨਹੀਂ ਔਰ ਜੇ ਮੈਂ ਵਰਤ ਲਫਜ਼ ਵਰਤਲਾਂ ਦੂਰੰਦੇਸ਼ੀ ਨਹੀਂ ਅਕਲ ਨਹੀਂ ਤਾਂ ਕਥਤ ਨਹੀਂ ਹੋਏਗੀ ਇਸਨੇ ਜਿੰਨੇ ਵੀ ਜਥੇਦਾਰਾਂ ਸਾਹ ਅਕਾਲ ਅਕਾਲ ਤਖਤ ਦਮਦਮਾ ਸਾਹਿਬ ਅਜੂਰ ਸਾਹਿਬ ਪਟਨਾ ਸਾਹਿਬ ਨਨਪੁਰ ਸਾਹਿਬ ਸਾਰਿਆਂ ਨੂੰ ਕੰਪਲੇਂਟਾਂ ਬਾਦੀਆਂ ਜਦ ਕਾ ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਪਰ ਕਿਉਂਕਿ ਨਾ ਕੋ ਪ੍ਰਧਾਨ ਤਾਂ ਇਸ ਕਤਰ ਨੂੰ ਸਮਝਦਾ ਨਹੀਂ ਇਹਨਾਂ ਨੂੰ ਕੀ ਸਮਝਾਉਣੀ ਹੈ ਸਰ ਇਹ ਡਰਾਵਾ ਦਿਨ ਦਿਨ ਮੇਰੀ ਗੱਲ ਕੱਟਣਾ ਨਾ ਮੈਂ ਇਲਕਸ਼ਾਂ ਨੇੜੇ ਆ ਗਿਆ ਮੈਂ ਖੜਾ ਨਹੀਂ ਖੜਾ ਤੇ ਜੋ ਇਹ ਬੋਲਦੇ ਨੇ ਅਗਲੇ ਮਨ ਜਾਂਦੇ ਨੇ ਸਭ ਤੋਂ ਦੁਖਦਾਈ ਘਟਨਾ ਹੋਈ ਹੈ ਅੱਜ ਸਵੇਰੇ 3 ਵਜੇ ਦੇ ਨਾਲ ਦਿੱਲੀ ਕਮੇਟੀ ਦੇ ਜੋ ਮੈਨੂੰ ਦੱਸਿਆ ਗਿਆ ਗਿਆ ਜਾਇੰਟਸ ਕਤਰੇ ਜਿਹਨੂੰ ਪੂਰਾ ਨਾਂ ਤੇ ਉਹਨਾਂ ਨੂੰ ਪਤਾ ਨੌਨੀ ਸਦਨ ਉਸ ਦੇ ਕਹਿਣ ਤੇ ਗੁਰਦੁਆਰਾ ਬੰਗਲਾ ਸਾਹਿਬ ਦੇ ਵਿੱਚ ਕਮਰੇ ਦਿੱਤੇ ਗਏ ਤੁਸੀਂ ਇਹ ਦੇਖੋ ਰਾਤ ਦੇ ਸੁੱਤੇ ਹੋਏ ਸਵੇਰੇ 3 ਵਜੇ ਨਾਲ ਜਿਹੜੇ ਗੁਰਦੁਆਰਾ ਮਲਾਜ਼ਮ ਤੱਕਣ ਗਏ ਨੇ ਭਈ ਸਭ ਠੀਕ ਹੈ ਤੇ ਉਹਨਾਂ ਦੇ ਕਮਰਿਆਂ ਚੋਂ ਆਵਾਜ਼ਾਂ ਆਈਆਂ ਸਨ ਤੇ ਜਦ ਕਮਰੇ ਖੁੱਲੇ ਤੇ ਉੱਥੇ ਸ਼ਰਾਬ ਦਾ دور ਚੱਲ ਰਿਹਾ ਸੀ ਔਰ ਗੱਲ ਸਾਰੀ ਫੈਲ ਗਈ ਕਈਆਂ ਨੂੰ ਟੈਲੀਫੋਨ ਕੀਤੇ ਗਏ ਮੈਨੇਜਰ ਸਾਹਿਬ ਨੇ ਕੋਈ ਬਲਦੇਵ ਸਿੰਘ ਨਾਂ ਦੇ ਮੈਨੇਜਰ ਹੈਗੇ ਉਹਨਾਂ ਨੇ ਸਾਰਿਆਂ ਨੂੰ ਟੈਲੀਫੋਨਾਂ ਕੀਤੀਆਂ ਪਰ ਕਿਸੇ ਨੇ ਟੈਲੀਫੋਨਾਂ ਨਹੀਂ ਕੀਤੀਆਂ ਮੇਰੇ ਇਹ ਸੁਣਨ ਚ ਆਇਆ ਔਰ ਪੱਕੀ ਖਬਰ ਹੈ ਕਿ ਉਹਨਾਂ ਨੇ ਸਾਰੀਆਂ ਵੀਡੀਓ ਬਣਾ ਕੇ ਜਾਂਦੀਆਂ ਲੋਕੋ ਚੋਂ ਉੱਥੇ ਆਇਆ ਵੀਡੀਓ ਬਣਾਇਆ ਕੋਹੋਰ ਜ਼ੁਲਮ ਹਨ ਆਏ ਮਰਾਦਾ ਪਰੰਪਰਾ ਦੀ ਤੈਸ ਨੈਸ ਜੋ ਇਸ ਕਮੇਟੀ ਦੇ ਰਾਜ ਦੇ ਵਿੱਚ ਆ ਗਿਆ। ਉਹ ਅਜ ਤੱਕ ਦੇਖਣ ਹੁਨੇ ਮਿਲੇ। ਮਹਾਰੇશ્વਰੇ ਸਰਦਾਰ ਮਨਜੀਤ ਸਿੰਘ ਨਾਲ ਗੱਲ ਹੋ ਰਹੀ ਸੀ। ਕੰ ਉਹਨਾਂ ਨੇ ਮੈਨੂੰ ਦੱਸਿਆ ਕਿ ਬਹੁਤ بڑے ਰੈਸ ਸਿੱਖ ਸੰਜੜੇ ਸਵੇਰੇ ਸਵੇਰੇ ਬੰਗਲਾ ਸਾਹਿਬ ਜਾਂਦੇ ਨੇ। ਉਹਨਾਂ ਨੇ ਮੈਨੂੰ ਦੱਸਿਆ ਕਿ ਕੋ ਕਰਮ ਹੋਇਆ ਜੇ ਬੰਲਾ ਸਾਹਿਬ। ਸਰਦਾਰ ਮਨਜੀਤ ਸਿੰਘ ਨੇ ਗਿਆਨੀ ਰਣਜੀਤ ਸਿੰਘ ਜੀ ਅਡਗ੍ਰੰਥੀ ਬੰਗਲਾ ਸਾਹਿਬ ਨੂੰ ਟੈਲੀਫੋਨ ਕੀਤਾ। ਉਹ ਕਹਿੰਨ ਦੀ ਮੈਂ ਤਾਂ ਜੋ ਕੁਝ ਤੁਸੀਂ ਕਹਿ ਰਹੇ ਹੋ ਜੋ ਕੁਝ ਤੁਸੀਂ ਵੀਡੀਓ ਹੈਗੀਆਂ ਫਿਲਮ ਹੈਗੀਆਂ ਉਹ ਬਿਲਕੁਲ ਠੀਕ ਹੈ ਵੀਡੀਓ ਮੇਰੇ ਕੋਲ ਹੈਗੀ ਮੈਨੂੰ ਪਤਾ ਹੀ ਬਹੁਤ دیر ਬਾਅਦ ਪਤਾ ਚੱਲਿਆ ਤਾਂ ਮੈਂ ਉਸ ਨੂੰ ਡਾਂਟਿਆ ਕਿ ਤੂੰ ਮੈਨੂੰ ਟੈਲੀਫੋਨ ਕਿਉਂ ਨਹੀਂ ਕੀਤਾ ਮੈਂ ਸਮਝਾਂ ਕਿ ਇਸ ਘਟਨਾ ਦੀ ਅਕਾਲ ਤੱਕ ਤੇ ਜਾ ਕੇ ਸਜਾਲ ਵਾਕਿਆ ਪੂਰੀ ਹੁੰਦੀ ਹੈ। ਇਹਦਾ ਮੇਨ ਟਾਈਮ ਇਹ ਜੋ ਪੰਥਕ ਪਰੰਪਰਾ ਮੈਂ ਉਹਦੀ ਗੱਲ ਕਰਾਂ। ਪਰ ਜੋ ਕੁਝ ਹੋਇਆ ਮੈਂ ਕਹਿ ਸਕਦਾ ਵਾਂ ਕਿ ਜਲੇ ਕਮੇਟੀ ਦੇ ਧਰਮਚਾਰ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਸ ਨੂੰ ਜਿਸ ਨੇ ਕਮਰੇ ਦਵਾਇਨ ਉਸ ਨੂੰ ਜਿਹੜੀ ਕਾਨਫਰੰਸ ਕਰਾਈਏ ਉਹਨਾਂ ਨੂੰ ਜਿਹੜੀਆਂ ਚਿੱਠੀਆਂ ਲਿਖੀਆਂ ਗਿਆਨ ਸਾਰੇ ਸਿੰਘ ਸਭਾਨ ਨੂੰ ਸਾਰੇ ਤਖਤ ਸਭਾਨ ਨੂੰ ਉਹਨਾਂ ਨੂੰ ਆਪਣੇ ਅਹੁਦਿਆਂ ਤੋਂ ਫੌਰਨ ਅਸਤੀਫਾ ਦੇਣਾ ਚਾਹੀਦਾ ਇਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਇਹ ਤੇ ਉਹਨਾਂ ਦੀ ਮਾਰ ਹੱਗੀ ਵੈਲਿਊ ਕੋਈ ਡੋਰ ਤੇ ਹੈ ਨਹੀਂ ਜ਼ੋਰ ਤੇ ਹੈ ਨਹੀਂ ਬਈ ਅਸੀਂ ਚੁੱਕ ਕੇ ਥਾਣੇ ਲੈ ਜਾਾਂਗੇ ਇਹਨਾਂ ਨੂੰ ਤੇ ਇਹਨਾਂ ਕੋ ਬਕਵਾਵਾਂਗੇ ਪਰ ਜੇ ਇੱਕ ਪੈਸਾ ਸਿੱਖੀ ਪ੍ਰਤੀਦਰਧ ਹੈ ਸਰਕਾਰ ਹੈ ਮਰਿਆਦਾ ਹੈ ਪਰੰਪਰਾ ਹੈ ਜੇ ਉਹਨਾਂ ਚ ਹੈ ਤਾਂ ਉਹ ਫੌਰਨ ਅਸਤੀਫਾ ਦੇਦਾ ਸਭ ਤੋਂ ਪਹਿਲੇ ਅਸਤੀਫੇ ਤਰਨਚਾਰ ਕਮੇਟੀ ਦਾ ਚੇਅਰਮੈਨ ਜਿਹੜਾ ਆਪਣੇ ਆਪ ਨੂੰ ਖੁਦਾ ਸਮਝਦਾ ਹੈ ਉਹ ਜਿਹਨੂੰ ਬਾਣੇ ਨੇ ਸ਼ੋਧ ਪੜਨੀ ਆਂਦੀ ਰੋਜ਼ ਨਵੇਂ ਨਵੇਂ ਤਰੀਕੇ ਘੜਦਾ ਉਸ ਤੋਂ ਬਾਅਦ ਜਾਇੰਟਸ ਕਤਰ ਜਿਹੜਾ ਨੌਨੀ ਹੈ ਜਿਨ੍ਹਾਂ ਨੇ ਕਮਰੇ ਦਿੱਤੇ ਬਗੈਰ تصدیق कराए ਕਮਰੇ ਦਿੱਤੇ ਏ ਨਾ ਦਾ ਕੋਈ ਹੱਕ ਨਹੀਂ ਦਿੱਲੀ ਕਮੇਟੀ ਦੇ ਉੱਤੇ ਪ੍ਰਬੰਧਕਾਂ ਦਾ ਤੌਰ ਤੇ ਰਹਿਣ ਦਾ ਫੌਰਨ ਅਸਤੀਫਾ ਦੇਵਾਂ। ਦੂਸਰੀ ਮੈਂ ਗੱਲ ਕਰਾਂਗਾ ਪ੍ਰਧਾਨ ਨੂੰ। ਵਾਏ ਕਿੰਨੀ ਤੂੰ ਜ਼ਲਾਲਤ ਸਾਂਣੀ ਹੈ ਪ੍ਰਧਾਨਗੀ ਕਰੰਦਾ। ਕਿੰਨੇ ਕੋ ਤੇਰੇ ਪ੍ਰਾਣੇ ਜਿਹੜੇ ਪਾਪ ਨੇ ਉਹ ਤੇ ਧੁੱਤ ਨਹੀਂ ਜਾ ਰਹੇ ਪਰਿਵਾਰ ਦੇ ਇਹ ਨਵੇਂ ਸਿਰ ਚੜ ਰਹੇ ਹਨ ਪਤਾ ਨਹੀਂ ਲੱਗਣਾ। ਵਗਾ ਜਿਵੇਂ ਖੜਾ ਹੁੰਦਾ ਨਾ ਜੜਾ ਜਿਹੇ ਠੋਕਰ ਵਜਾ ਚੂਰ ਚੂਰ ਹੋ ਜਾਂਦਾ ਹੈ ਐਸੀ ਜ਼ਿੰਦਗੀ ਚ ਜਿਹੜੇ ਬੈਠੇ ਆ ਇਹ ਇੱਕ ਘੜੇ ਦੇ ਬਰਾਬਰ ਆ ਸ਼ੀਸ਼ੇ ਦੇ ਬਰਾਬਰ ਇਸ ਲਈ ਮੈਂ ਯਾਦਾ ਨਾ ਕਹਿੰਦਾ ਯਾਰ ਇਸ ਘਟਨਾ ਦੇ ਸੁਮੱਚੇ ਪੰਥ ਤੋਂ ਲਾਪਰੀ ਘਟਨਾ ਦੀ ਮੈਂ ਮਾਫੀ ਮੰਗਦਾ ਸੁਮੱਚੇ ਪੰਥ ਕੋਲੋਂ ਕਿਉਂਕਿ ਗੁਰਦੁਆਰਾ ਬੰਗਲਾ ਸਾਹਿਬ 'ਚ ਘਟਨਾ ਹੋਈ ਔਰ ਜਥੇਦਾਰ ਸਭਾ ਨੂੰ ਬੇਨਤੀ ਕਰਾਂਗਾ ਸੇਵ ਮੋਟੋ ਲੈ ਕੇ ਇਹਨਾਂ ਨੂੰ ਬੁਲਾ ਦੇ ਜੇ ਆਪਣੇ ਸਤੀਫੇ ਨਹੀਂ ਦਿੰਦੇ ਇਹਨਾਂ ਨੂੰ ਫੌਰਨ ਬੁਲਾਇਆ ਜਾਵੇ ਇਤਨੀ ਬੇਨਤੀ ਕਰਾਂਗਾ ਨਾਲ ਮੈਂ ਗਿਆਨੀ ਰਣਜੀਤ ਸਿੰਘ ਨੂੰ ਬੇਨਤੀ ਕਰਾਂਗਾ ਸ਼ਾਮ ਨੂੰ ਜਿਸ ਤਰ੍ਹਾਂ ਲੈਕਚਰ ਕਰਦੇ ਨਾ ਵਾਕ ਲੈਣ ਤੋਂ ਬਾਅਦ ਇਹ ਘਟਨਾ ਸੰਗਤਾਂ ਨੂੰ ਆਪਣਾ ਮੂੰਹੋਂ ਬਖਿਆਨ ਕਰਨ ਵੀ ਕੀ ਹੋਇਆ ਤਾਂ ਕਿ ਤੁਹਾਡਾ ਅਕਸ ਨਾ ਖਰਾਬ ਹੋਵੇ ਗਰੰਥੀਆਂ ਦਾ ਹੈਡ ਗਰੰਥੀਆਂ ਦਾ ਰਾਗੀ ਸਿੰਘਾਂ ਦਾ ਅਕਸ ਖਰਾਬ ਨਾ ਹੋਵੇ